ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ, ਦੋ ਗੱਬਣਾ ਤੇ ਇੱਕ ਤਾਜੀ ਸੂਈ ਵੀ। ਰੇਟ ਕੱਲੇ ਕੱਲੇ ਨਗ ਦਾ ਵੀਡੀਓ ਦੇ ਵਿੱਚ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਾਜੂ, ਪਿੰਡ ਧੌਲਾ।
ਅੱਛਾ, ਪਿੰਡ ਧੌਲਾ, ਇਹ ਆ ਗਈ ਆਪਣੀ ਫਤਿਹਪੁਰ ਪਿੰਡੀ ਆ ਗਈ ਧੌਲੇ ਦੇ ਨਾਲ ਤੇ ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂ, ਫਤਿਹਪੁਰ ਪਿੰਡੀ। ਹਾਂ ਬਾਈ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਬਾਈ ਜੀ ਆਪਣਾ?
62802 12182।
62802 12182।
12182। ਹਾਂਜੀ,
ਤੇ ਆਪਣਾ ਮਿੰਨੀ ਜਿਹੇ ਖੇਤ ਦੇ ਵਿੱਚ ਘਰੇ ਫਾਰਮ ਆਪਦੇ ਪਾਇਆ ਵਾ ਹਨਾ ਜੀ?
ਆਪਣਾ ਹੀ ਆ ਬਈ। ਹਾਂ,
ਜਿਹੜੇ ਅੱਜ ਆਪਾਂ ਤਿੰਨੇ ਨਗ ਵਿਕਰੀ ਵਾਲੇ ਹਾਜ਼ਰ ਕਰੇ ਆ, ਘਰ ਦੇ ਹੀ ਆਪਣੇ ਜੀ?
ਘਰ ਦੇ ਬਈ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈੜ ਦੇਖ ਰਹੇ ਆ, ਤਾਜੀ ਸੂਈ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਆ ਬਾਈ, ਸਵੇਰੇ ਸੂਈ ਆ 4 ਵਜੇ, ਜੇਰ ਜੂਰ ਓਕੇ ਆ। ਪਹਿਲਾਂ ਨੇ ਦੁੱਧ ਦਿੱਤਾ ਗਾ 22 23 ਕਿਲੋ।
ਬੱਚਾ ਇਹਨੇ ਕੀ ਜਿਹਦਾ?
ਬੱਚਾ ਬੱਸੀ ਆ ਬਾਈ।
ਅੱਛਾ, ਮਗਰ ਆ ਗਈ ਇਹਦੇ ਬੱਚੀ।
ਹਾਂ, ਬੱਚੀ ਬੱਸੀ ਵੀ ਅਰਮਾਡਾ ਦੀ ਆ।
ਅੱਛਾ, ਅਰਮਾਡਾ ਦੇ ਸੀਮਨ ਦੀ ਆ ਗਈ ਬੱਚੀ। ਜੇਰ ਜੁਰ ਕੰਮ ਟੋਟਲੀ ਡਨ ਆ।
ਹਾਂ, ਸਵੇਰੇ।
ਤੇ ਦੁੱਧ ਦਾ ਅੰਦਾਜ਼ਾ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਐਤਕੀ ਦੇਖੋ 26 27 ਕਿਲੋ, 25 ਮੰਨ ਕੇ ਲੈ ਲੈ ਕੋਈ ਵੀ ਬੰਦਾ।
ਅੱਛਾ, ਕਹਿੰਦਾ ਬਾ 24 25 ਤੋਂ।
ਹਾਂ, 23 24 ਕਿਲੋ ਦਿੱਤਾ ਪਹਿਲਾਂ ਨੇ ਆਪਣੇ ਕੋਲ।
ਰੇਟ ਕੀ ਰਹੂਗਾ ਇਹਦਾ?
ਰੇਟ ਬਾਈ 85,000।
ਗੁੰਜਾਇਸ਼ ਹੋ ਜੂ ਮੌਕੇ ਤੇ?
ਗੁੰਜਾਇਸ਼ ਆ ਮੌਕੇ ਤੇ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈੜ ਦਾ, ਸੋਹਣਾ ਸਾਫ ਸੁਥਰਾ। ਮਗਰ ਆ ਗਈ ਬੱਚੀ, ਨਾੜੂਆ ਨਾਲ ਆ ਤੇ ਜੇਰ ਵਗੈਰਾ ਕੰਮ ਟੋਟਲੀ ਡਨ ਆ ਹਨਾ। ਤੇ ਚੋਣ ਚਵਾ ਧਾਰਾਂ ਦੀ ਇੱਕ ਨੰਬਰ ਆ ਜਮਾ।
ਹਾਂ, ਇੱਕ ਨੰਬਰ ਆ ਬਾਈ।
ਸੋ ਵੀਰੋ, ਚੋਣ ਚਵਾ ਧਾਰਾਂ ਦੀ ਚੰਗੀ ਹੈਗੀ ਤੇ ਦੂਜਾ ਸੂਆ ਸੂਈ ਸਵਾਈ। ਰੇਟ 85,000, ਗੁੰਜਾਇਸ਼ ਮੌਕੇ ਤੇ ਹੋ ਜੂਗੀ। ਸੋ ਥਣ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਅਰਮਾਡਾ ਦੇ ਸੀਮਨ ਦੀ ਹੈਗੀ ਇਹਦੇ ਪਿੱਛੇ ਬੱਚੀ ਹਨਾ।
ਹਾਂ,
ਤੇ ਦੂਜਾ ਸੂਆ ਸੂਈ ਸਵਾਈ।
ਧਾਰਾਂ ਮਾਰਨੀਆਂ ਆਪਾਂ।
ਤੇ ਵੀਰੇ, 2 ਨੰਬਰ ਜਿਹੜੀ ਗੱਭਣ ਵੈੜ ਦੇਖ ਰਹੇ ਆ ਆਪਾਂ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਆ ਬਾਈ।
ਇਹ ਕੈਕ ਨਾਲ ਲੈ ਜੂਗੀ ਸੂਣ ਦੇ?
ਇਹਦੇ 5 ਤਰੀਕ ਨੂੰ ਦਿਨ ਪੂਰੇ ਆ ਬਾਈ।
ਅੱਛਾ, 5 ਤਰੀਕ ਨੂੰ ਦਿਨ ਪੂਰੇ ਆ।
ਹਾਂ,
ਅੱਜ ਹੋ ਗਈ 27, ਹਫਤਾ ਬਾਕੀ ਆ ਲਗਭਗ।
ਹਫਤਾ ਬਾਕੀ ਆ।
ਕਿੰਨਾ ਕੁ ਦੁੱਧ ਪਾਇਆ ਇਹਨੇ?
ਇਹਨੇ ਦਿੱਤਾ ਬਾਈ 30 ਕਿਲੋ ਦੁੱਧ, ਹਜੇ ਕੱਚੀ ਆ ਬੈੜ।
ਅੱਛਾ, ਤੇ ਲੇਵਾ ਸੋਹਣਾ, ਫਿਟਨੈਸ ਜਮਾ ਹਨਾ।
ਹਾਂ,
ਤੇ ਰੇਟ ਇਹਦਾ ਕੀ ਰਹਿਣਾ ਹੈਗਾ?
ਇਹਦਾ ਰੇਟ 1,05,000 ਰੁਪਇਆ ਬਾਈ।
ਗੁੰਜਾਇਸ਼ ਹੋ ਜੂਗੀ?
ਹਾਂ, ਗੁੰਜਾਇਸ਼ ਹੋ ਜੂ ਮੌਕੇ।
ਤੋਰ ਦੀ ਬਾਹਰ ਨੂੰ। ਸੋ ਵੀਰੋ, 1,05,000 ਰੁਪਏ ਕੀਮਤ ਆ, ਦੁੱਧ 30 ਕਿਲੋ ਤੇ ਨਾੜਾ ਵਗੈਰਾ ਦੇਖੋ ਹਵਾਨੇ ਤੇ ਸੋਹਣੀਆਂ ਸਾਫ ਸੁਥਰੀਆਂ।
ਇਹਦੇ ਸਟੈਕਰ ਦਾ ਸੀਮਨ ਲੱਗਿਆ ਹੋਇਆ ਬਾਈ, ਸੈਕਸ ਦਾ।
ਅੱਛਾ, ABS ਦਾ।
ਹਾਂ,
ਸੋ ABS ਦਾ ਸਟੈਕਰ ਦਾ ਇਹਦੇ ਸੀਮਨ ਲੱਗਿਆ ਹੋਇਆ, ਸੈਕਸਡ ਸੀਮਨ ਤੋਂ ਗੱਭਣਾ, ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਆ।
ਆ ਜਾ।
ਦੁੱਧ 30 ਕਿਲੋ, ਦੂਜਾ ਸੂਆ ਸੂਰੀ ਆ, ਕੱਦ ਕਾਠ ਚੰਗਾ ਤੇ ਬਾਕੀ ਹਵਾਨੇ ਦੀ ਫਿਟਨੈਸ ਆ ਜਮਾ। ਤੇ ਰਿਕਾਰਡ ਵੀ ਨੇ ਸਾਰਾ ਸ਼ੇਅਰ ਕਰਤਾ ਤੇ ਨਾੜਾ ਨੂੜਾ ਹਵਾਨੇ ਤੇ ਚੰਗੀਆਂ, ਹਫ਼ਤਾ ਸੂਣ ਚ ਬਾਕੀ।
ਸੀਲ ਠੰਡੀ ਬਥੇਰੀ।
ਅੱਛਾ, ਕਹਿੰਦਾ ਵਾ 30 ਕਿਲੋ ਦੁੱਧ ਮੰਨ ਕੇ ਬੰਦਾ ਲੈ ਜਾਵੇ।
ਹਾਂ, 30 ਕਿਲੋ ਬਾਈ।
ਤੇ ਅਸਾਂ ਕਹਿੰਦਾ 27 28 ਕਿਲੋ ਦਾ ਆਪਣਾ ਚੋਇਆ ਵਾ ਜਮਾ
ਨਹੀਂ, 30 ਕਿਲੋ ਚੋਇਆ ਹੋਇਆ ਪਹਿਲਣ ਦਾ ਆਪਣਾ।
ਜੀ।
ਹਾਂ, ਆਪਾਂ ਵੱਧ ਦੀ ਮੇਦ ਆਪਾਂ ਵੀ 30 ਕਿਲੋ ਵੇਖੀ ਦੇਵਾਂ।
ਸੋ ਦੂਜਾ ਸੂਆ। ਸੋ ਵੀਰੋ, 30 ਕਿਲੋ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ।
ਤੇ ਅੱਗੇ ਵੀਰੇ 3 ਨੰਬਰ ਜਿਹੜੀ ਵਹਿੜ ਦੇਖ ਰਹੇ ਆ, ਇਹ ਕਿਹ ਦਿਨ ਲੈਂਦੀ ਆ ਸੂਣ ਦੇ?
ਇਹਦੇ ਬਾਈ 15 ਦਿਨ ਬਾਕੀ ਆ।
ਅੱਛਾ, ਸੂਣ ਦੇ ਇਹਦੇ ਪਏ ਆ 15 ਦਿਨ ਬਾਕੀ। ਤੇ ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਆ ਬਾਈ।
ਅੱਛਾ, ਸੂਆ ਸੂੰਦੀ ਆ ਤੀਜਾ।
ਹਾਂ, ਇਹਨੇ 26 27 ਕਿਲੋ ਦੁੱਧ ਦਿੱਤਾ।
ਤੇ ਦੁੱਧ ਕਿੰਨਾ ਕੁ ਦਿੱਤਾ ਇਹਨੇ? ਸੀਮਨ ਰਿਕਾਰਡ ਇਹਦਾ ਹੀ ਪਤਾ ਆਪਾਂ ਨੂੰ ਸਾਰਾ।
ਇਹਦੇ ਅਰਮਾਡਾ ਲੱਗਿਆ ਹੋਇਆ ਬਾਈ।
ਅੱਛਾ, ਅਰਮਾਡਾ ਦਾ ਸੀਮਨ ਆ।
ਹਾਂ, ਅਰਮਾਡਾ। ਹਾਂ।
ਤੇ ਦੁੱਧ ਕਹਿੰਦਾ ਆਪਾਂ 25 ਕਿਲੋ ਮੰਨ ਕੇ ਲੈ ਲੇ ਬੰਦਾ।
ਹਾਂ, 25 ਕਿਲੋ ਐਤਕੀ ਤਾਂ ਵੱਧ ਦੀ ਮੇਰਾ ਉਹ 25 26 ਕਿਲੋ ਆਪਣਾ ਚੋਇਆ ਹੋਇਆ।
ਤੇ ਰੇਟ ਅੱਜ ਦਾ ਕੀ ਹੈ ਇਹਦਾ?
ਰੇਟ ਇਹਦਾ ਅੱਜ ਦਾ 95,000 ਦੀ ਵੜ ਦੇ ਦੇ।
ਸੋ ਵੀਰੋ ਤੀਜੇ ਨੰਬਰ ਜਿਹੜੇ ਆਪਾਂ ਬੈਠ ਦੇਖ ਰਹੇ ਹਾਂ, ਤੀਜਾ ਸੂਆ ਸੂਰੀ ਆ, ਸੂਣ ਦੇ ਵਿੱਚ ਇਹਦੇ ਪਏ ਆ 15 ਦਿਨ ਬਾਕੀ। ਰੇਟ 95,000 ਰੁਪਏ, ਕੱਚੀ ਕੱਚੀ ਆ, 25-26 ਕਿਲੋ ਦੁੱਧ ਮੰਨ ਕੇ ਤੁਸੀਂ ਪਰਚੇਸ ਕਰ ਸਕਦੇ ਹੋ। ਚੰਗਾ ਇਹਦੇ ਵੀ ਸੀਮਨ ਲੱਗਿਆ ਵਾ, ਪਰ 15 ਦਿਨ ਪੈਂਡਿੰਗ। ਰੇਟ 95,000, ਸੂਆ ਤੀਜਾ ਸੂਰੀ ਆ। ਸੋ ਤਿੰਨ ਨਗ ਆਪਾਂ ਦਿਖਾ ਦੇ ਵੀਰ ਦੇ, ਰਿਕਾਰਡ ਸਾਰਾ ਮਿਲ ਗਿਆ ਵਿੱਚ। ਪਿੰਡ ਧੌਲਾ ਫਤਿਹਪੁਰ ਪਿੰਡੀ ਆ ਗਈ, ਬਰਨਾਲਾ ਜ਼ਿਲ੍ਹੇ ਦਾ ਪਿੰਡ ਪੈਂਦਾ ਹੈਗਾ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।